ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ bhalwan tractor patiala ਦਾ, ਮੇਰਾ ਨਾਮ ਹੈ ਸੰਦੀਪ ਸਿੰਘ। ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਨਵਾਂ ਟਰੈਕਟਰ ਕੋਰਾ ਅੱਠ ਸੌ ਪਚਵੰਜਾ, ਮੇਰੇ ਖਿਆਲ ਲਾ ਲਓ ਵੀ ਤੁਸੀਂ ਕਿੰਨਾ ਕੁ ਚੱਲਿਆ ਹੋਊਗਾ, ਸ਼ੋਅ ਤੁਹਾਨੂੰ ਦਿਖਾਉਣਾ। ਕੋਰਾ ਨਵਾਂ ਟਰੈਕਟਰ ਪੰਜ ਸਟਾਰ ਜਿਹੜਾ ਐਕਸੀਡੈਂਟ ਹੋ ਗਿਆ, ਟੋਟਲ ਲਾਸ ਹੋ ਗਿਆ ਸੀਗਾ। ਇਸ ਕਰਕੇ ਭਰਾ ਨੇ ਉਹਨਾਂ ਨੇ ਤਿਆਰ ਕਰਾਉਣ ਦਾ ਡਿਸੀਜਨ ਫਿਰ ਕੈਂਸਲ ਕਰਤਾ ਤੇ ਇਹ ਇੱਥੇ ਆਪਾਂ ਨੂੰ ਟਰੈਕਟਰ ਦੇ ਗਏ। ਜੇ ਤਿਆਰ ਕਰਾਉਂਦੇ ਸੀ ਤਾਂ ਕਾਫੀ ਚੀਜ਼ਾਂ ਜਿਹੜੀਆਂ ਡੈਮੇਜ ਹੋ ਚੁੱਕੀਆਂ ਸੀਗੀਆਂ, ਇਹਦਾ ਪੇਮੈਂਟ ਕਾਫੀ ਜ਼ਿਆਦਾ ਲੱਗਦੀ ਸੀਗੀ। ਮੰਨ ਲਓ ਬਲਾਕ ਟੁੱਟ ਗਿਆ ਤੇ ਹਾਂਡੀਆਂ ਪਿਛਲੀਆਂ ਟੁੱਟ ਗਈਆਂ, ਰਿਵਰਸ ਪੀਟੀਓ ਆ, ਜਿਹੜੇ ਭਰਾ ਨੇ ਇਹਦਾ ਗੇਅਰ ਵਗੈਰਾ ਲੈਣਾ ਹੋਇਆ, ਸਾਈਡ ਡਿਸਟ੍ਰੀਬਿਊਟਰ ਤਾਂ ਵਿਕ ਗਿਆ ਇਹਦਾ। ਤੇ ਜਿਹੜੇ ਭਰਾ ਨੂੰ ਰਿਵਰਸ ਪੀਟੀਓ ਦਾ ਗੇਅਰ ਆ, ਬ੍ਰਾਂਡ ਨਿਊ ਗੇਅਰ ਆ, ਹਲੇ ਸੀਲਾਂ ਵੀ ਕੰਪਨੀ ਦੀਆਂ ਲੱਗੀਆਂ ਜਿਹੜੀਆਂ ਖੁੱਲੀਆਂ ਨਹੀਂ ਗੀਆਂ। ਤੇ ਹੈੱਡ ਗੇਟ ਆ ਕੰਪਲੀਟ, ਹੈੱਡ ਹੁੱਡ ਦਾ ਸਾਰੇ ਮੈਂ ਨਟ ਬੋਲਟ ਵਗੈਰਾ ਇਹਦੇ ਸਾਂਭ ਲਏ ਆ। ਜਿਹੜੇ ਭਰਾ ਨੂੰ ਹੈੱਡ ਦਾ ਸਮਾਨ, ਟੈਪਟਾਂ, ਟੈਪਟ ਕਵਰ ਪਹਿਲੀ ਵਾਰੀ ਸਮਝ ਲਓ ਕੰਪਨੀ ਦਾ ਕੱਸਿਆ, ਹੁਣ ਅਸੀਂ ਖੋਲ੍ਹਿਆ। ਨੋਜ਼ਲ ਪਾਈਪਾਂ ਸਾਂਭ ਲਈਆਂ, ਟੈਪਟ ਕਰਾਂ ਦੇ ਨਟ, ਜਿਨ੍ਹਾਂ ਨੇ ਵੀ ਜਿਹੜੇ ਵੀਰ ਨੇ ਵੀ ਮੋਡੀਫਿਕੇਸ਼ਨ ਕਰਨੀ ਹੋਈ ਤੇ ਆਪਣਾ ਇਹ ਹੈੱਡ ਲੈ ਜਿਓ। ਤੇ ਆਹ ਪਿਛਲਾ ਹਿੱਸਾ ਸਮੇਤ ਆ ਗੇਅਰ ਦਾ ਸਮਾਨ ਆ, ਗਰਾਰੇ ਗੁੱਲੇ ਬਿਲਕੁਲ ਹਾਲੇ ਤੱਕ ਬ੍ਰੇਕਾਂ ਦੀਆਂ ਝਰੀਆਂ ਤੇ ਵੀ ਲਾਗ ਨਹੀਂ ਆਈ। ਨਵਾਂ ਚੌਵੀ ਮਾਡਲ ਟਰੈਕਟਰ ਆ ਦੋਸਤੋ, ਕਿੰਨਾ ਕੁ ਚੱਲਿਆ ਹੋਣਾ ਤੁਸੀਂ ਦੇਖ ਲਓ। ਤੇ ਪੇਜ ਨੂੰ ਜਰੂਰ ਫੋਲੋ ਕਰ ਲਿਆ ਕਰੋ, ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ, ਯੂਟਿਊਬ ਤੇ ਵੀ। ਵੀਡੀਓ ਚੰਗੀ ਲੱਗੇ ਤਾਂ ਅੱਗੇ ਹੋਰ ਤੁਹਾਨੂੰ ਇਹਦਾ ਸਮਾਨ ਦਿਖਾਉਣਾ, ਬਣੇ ਰਹੋ ਵੀਡੀਓ ਦੇ ਵਿੱਚ। ਮਾਡਲ ਜ਼ਿਆਦਾ ਪੀਸ ਡੈਮੇਜ ਹੋਣ ਕਰਕੇ ਟਰੈਕਟਰ ਬਾਈ ਕਬਾੜ 'ਚ ਦੇ ਗਏ, ਯਾਨੀ ਕਿ ਖੋਲ੍ਹਣ 'ਚ ਦੇ ਗਏ। ਜੇ ਟਰੈਕਟਰ ਤਿਆਰ ਕਰਾਉਂਦੇ ਸੀ ਤਾਂ ਪੇਮੈਂਟ ਬਹੁਤ ਜ਼ਿਆਦਾ ਲੱਗ ਜਾਣੀ ਸੀ, ਤਾਂ ਇੰਨੇ 'ਚ ਕਹਿਣ ਦਾ ਭਾਵ ਟਰੈਕਟਰ ਦੀ ਰੀਸੇਲ ਮਾਰਕੀਟ ਫਿਰ ਨਹੀਂ ਸੀ ਬਣਦੀ। ਇਸ ਕਰਕੇ ਉਹ ਟਰੈਕਟਰ ਬਾਈ ਚੌਵੀ ਮਾਡਲ ਨਵਾਂ ਟਰੈਕਟਰ ਐਕਸੀਡੈਂਟ ਹੋ ਗਿਆ। ਤੁਹਾਨੂੰ ਦਿਖਾਉਣਾ, ਜਿਹਨੇ ਭਰਾਵਾਂ ਨੇ ਆਪਣੀ ਮੋਡੀਫਿਕੇਸ਼ਨ ਕਰਨੀ ਆ, ਪਹਿਲਾਂ ਦਾ ਵੀਡੀਓ ਚੱਲਦੀ ਚੱਲਦੀ ਲਾਈਕ ਸ਼ੇਅਰ ਕਰ ਦਿਆ ਕਰੋ ਦੋਸਤੋ। ਬਹੁਤ ਘੈਂਟ ਘੈਂਟ ਆਪਣੇ ਕੋਲ ਕੰਟੈਂਟ ਪਏ ਆਪਣੇ ਪੇਜ ਦੇ ਉੱਪਰ, bhalwan tractor patiala। ਤਾਂ ਮੇਰਾ ਨਾਮ ਆ ਸੰਦੀਪ ਸਿੰਘ।